ਪੰਜਾਬ ਦੇ 8 ਜ਼ਿਲ੍ਹੇ ਇਸ ਵੇਲੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ ਤੇ ਕਈ ਸਿਆਸੀ ਪਾਰਟੀਆਂ ਦੇ ਆਗੂ ਇਸ ਦਰਮਿਆਨ ਰਾਹਤ ਸਮੱਗਰੀ ਦੇਣ ਦੇ ਵਿੱਚ ਲੱਗੇ ਹੋਏ ਨੇ। ਤਾਂ ਦੱਸ ਦਈਏ ਕਿ ਇਸੇ ਦਰਮਿਆਨ ਸੰਗਰੂਰ ਦੇ ਮੂਨਕ ਇਲਾਕੇ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿੱਥੇ ਉਹਨਾਂ ਦੇ ਵੱਲੋਂ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਵੀ ਜਾਇਜ਼ਾ ਲਿਆ ਗਿਆ। ਇਸ ਮੌਕੇ ਸੁਖਬੀਰ ਬਾਦਲ ਨੇ ਘੱਗਰ ਦੇ ਨਾਲ ਪ੍ਰਭਾਵਿਤ ਲੋਕਾਂ ਨੂੰ ਰਾਹਤ ਦਿੰਦਿਆਂ ਹੋਇਆਂ 2000 ਲੀਟਰ ਡੀਜ਼ਲ ਦੇਣ ਦਾ ਐਲਾਨ ਕੀਤਾ ਤੇ 1 ਲੱਖ ਰੁਪਏ ਦੀ ਨਗਦ ਰਾਸ਼ੀ ਵੀ ਦਿੱਤੀ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਮੈਂ ਪੰਜਾਬ ਸਰਕਾਰ ਖਿਲਾਫ ਕੁਝ ਨਹੀਂ ਬੋਲਣਾ, ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਲੋਕਾਂ ਨੂੰ ਮਦਦ ਦੇਣ ਦੇ ਲਈ ਪਹੁੰਚਿਆ। ਤੇ ਉਹਨਾਂ ਕਿਹਾ ਕਿ ਜੇਕਰ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ ਤਾਂ ਇਸ ਘੱਗਰ ਨੂੰ ਕੰਕਰੀਟ ਦਾ ਪੱਕਾ ਬਣਾ ਦਿੱਤਾ ਜਾਵੇਗਾ ਤਾਂ ਜੋ ਆਉਣ ਵਾਲੇ ਸਮੇਂ 'ਚ ਅਜਿਹਾ ਕੁਝ ਨਾ ਹੋਵੇ। ਦੱਸ ਦਈਏ ਕਿ ਮੂਨਕ ਖਨੌਰੀ ਘੱਗਰ ਦਰਿਆ ਦਾ ਲੈਵਲ ਹੁਣ 750 ਉੱਤੇ ਹੈ, ਜੋ ਕਿ ਖਤਰੇ ਦਾ ਨਿਸ਼ਾਨ ਜਿਹੜਾ ਹੈ ਉਹ 748 ਤੇ ਸੀ, ਯਾਨੀ ਕਿ 2 ਫੁੱਟ ਖਤਰੇ ਦੇ ਨਿਸ਼ਾਨ ਤੋਂ ਉੱਤੇ ਚੱਲ ਰਿਹਾ ਘੱਗਰ ਦਾ ਪਾਣੀ, ਜਿਸ ਨਾਲ ਆਉਂਦੇ ਦਿਨਾਂ ਦੇ ਵਿੱਚ ਵੱਡੀ ਮੁਸੀਬਤ ਆ ਸਕਦੀ ਹੈ।
ਮੈਂ ਦੂਜੇ ਫੋਨ ਨਾਲ ਕਰਦਾ।
ਚਾਂਦੂ ਜੀ, ਚਾਂਦੂ ਪਿੰਡ ਜੀ, ਐਰਾ ਚਾਂਦੂ ਗਾਂ ਪਿੰਡ ਤੇ ਆਪਣੇ ਟਾਈਮ ਰੈਗੂਲੇਟਰ ਲੱਗਿਆ ਜੀ, ਤੇ ਹੁਣ ਜੀ ਉੱਥੇ ਮੋਟਰਾਂ ਚੱਲ ਰਹੀਆਂ, ਜਨਰੇਟਰ ਜੀ, ਤੇ ਉੱਤੇ ਜੀ ਤੇਲ ਦੀ ਲੋੜ ਹੈ ਜੀ। ਹਾਂਜੀ।
ਅੱਛਾ, ਫਿਰ ਐਂ ਕਰਦੇ ਆ, ਤੁਹਾਨੂੰ 2000 ਲੀਟਰ
ਹਾਂਜੀ, ਠੀਕ ਹੈ ਜੀ।
ਤੇ
ਉਹਨਾਂ ਨੇ ਤਾਂ ਇੱਡੀ ਦੂਰੋਂ ਗੱਲ ਰੱਖੀ ਕਿ ਰੱਖ ਲੈ, ਜੇ ਰੱਖਣੀ ਕੋਲ ਜਾ ਕੇ।
ਕੋਈ ਨਹੀਂ, ਮੈਂ ਤਾਂ ਇਹ ਕਹਿਣੀ ਸੀ ਆਹ ਜਿਹੜੀ
ਇੱਥੋਂ ਕਹਿ ਦੇ ਖਾਈ ਤੋਂ ਅੱਗੇ ਜਾ ਕੇ।
ਅੱਗੇ ਤਾਂ ਕਿੱਥੇ ਜਾਣਾ?
ਅੱਗੇ ਨਾ ਆਵੇ।
ਇੱਕ ਜਿਹੜਾ ਚੋਏ ਬਾਦਲ ਸਾਹਿਬ, ਜਿਹੜਾ ਚੋਏ ਦਾ ਪਾਣੀ ਪੈਂਦਾ ਹੈ ਨਾ ਉੱਪਰ ਨੂੰ, ਜ਼ਿਆਦਾਤਰ ਘੱਗਰ ਤੋਂ ਜ਼ਿਆਦਾ ਉਹ ਮਾਰ ਕਰਦਾ।
ਨਹੀਂ, ਮੈਂ ਤਾਂ ਦੱਸਾਂ ਕੀ ਹੈ, ਆਪਣੀ ਜੇ ਸਰਕਾਰ ਹੈ ਆ ਸੀਮੈਂਟ ਦੇ
ਸੁਖਬੀਰ ਦੇ ਨਾਲ।
ਅੱਛਾ, ਬਹੁਤ ਜ਼ਰੂਰੀ ਹੈ। ਜਿਹੜੇ ਫੱਟਾ ਸਿਸਟਮ ਲੱਗੇ ਹੋਏ ਨੇ, ਪਹਿਲਾਂ ਆਪਣੇ ਅਕਾਲੀ ਸਰਕਾਰ ਨੇ ਕੀਤਾ ਸੀਗਾ ਫੱਟਾ ਸਿਸਟਮ।
ਥੱਲੇ ਕਰ ਸੰਜੀਵ, ਥੱਲੇ ਦੀ।
ਨਹੀਂ, ਠੀਕ ਹੈ, ਠੀਕ ਹੈ। ਨਹੀਂ ਨਹੀਂ, ਠੀਕ
ਆ। ਸਿਕਿਉਰਿਟੀ ਵਾਲੇ ਆਪਣੇ ਥੋੜਾ ਜਿਹਾ
ਆਓ ਉਸਤਾਦ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਉਹਲੀ ਉਰੀ ਇਹੋ ਆਪਾਂ ਹਨਾ।
ਚਲੋ
ਬਾਦ ਸਾਹਿਬ, ਲਗਾਤਾਰ ਪੰਜਾਬ ਦਾ ਦੌਰਾ ਕਰ ਰਹੇ ਹੋ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ?
ਦੇਖੋ, ਆ ਜਿਹੜੇ ਹਾਲਾਤ ਹੈ ਬੜੇ ਨਾਜ਼ੁਕ ਹੈ। ਮੈਂ ਹੁਣ ਸੰਗਰੂਰ ਜ਼ਿਲ੍ਹੇ 'ਚ ਹੈ, ਲਹਿਰਾ ਹਲਕਾ ਹੈ ਜਿੱਥੇ ਮੈਂ ਬੈਠਾ ਆ। ਮੈਂ ਉਹਦੇ ਪੁਲ ਦੇ ਉੱਤੇ ਹਾਂ ਘੱਗਰ ਦੇ, ਤੇ ਸਾਰਾ ਪਾਣੀ ਜਮਾਂ ਉੱਤੇ ਹੈ। ਮੈਨੂੰ ਹੁਣੇ ਦੱਸ ਰਿਹਾ ਸੀ, ਕਈ ਕਿਸਾਨ ਜਿਹੜੇ ਬਹੁਤ ਗਰੀਬ ਕਿਸਾਨ ਹੈ, ਜਿਨ੍ਹਾਂ ਨੇ ਠੇਕੇ ਤੇ ਜ਼ਮੀਨ ਲਿੱਤੀ ਹੈ, ਜੇ ਫਸਲ ਉਹਨਾਂ ਦੀ ਖਰਾਬ ਹੋ ਜਾਂਦੀ ਹੈ ਤਾਂ ਜਮਾਂ ਉਹਨਾਂ ਕੋਲੇ ਕੁਝ ਨਹੀਂ ਬਚਦਾ। ਸੋ ਮੈਂ ਤਾਂ ਅਪੀਲ ਕਰਦਾ ਸਾਰਿਆਂ ਨੂੰ ਪੰਜਾਬ ਦੇ ਅੰਦਰ ਕਿ ਜੋ ਸਹਾਇਤਾ ਆਪਾਂ ਕਰ ਸਕਦੇ ਹਾਂ ਜ਼ਰੂਰ ਕਰੋ, ਕਿਉਂਕਿ ਪੰਜਾਬੀ ਮੈਂ ਬਹਾਦਰ ਇੰਨੀ ਕੌਮ ਹੈ, ਮੈਂ ਦੇਖਿਆ ਇਹਨਾਂ ਫਿਰ ਵੀ ਚਿਹਰਿਆਂ ਤੇ ਰੌਣਕ ਹੈ, ਕਿਉਂਕਿ ਇਹ ਡਟ ਕੇ ਲੱਗੇ ਹੈ। ਤੇ ਮੈਂ ਇਹਨਾਂ ਨੂੰ ਕਿਹਾ ਹੈ, ਸਾਰਿਆਂ ਨੂੰ, ਹਲਕੇ ਵਾਲਿਆਂ ਨੂੰ, ਕਿਸੇ ਚੀਜ਼ ਦੀ ਲੋੜ ਹੋਏ ਅਸੀਂ ਹਾਜ਼ਰ ਹਾਂ। ਤੇ ਤੁਸੀਂ ਵੀ ਦੱਸ ਦਿਓ ਕੀ ਕੀ ਚਾਹੀਦਾ।
ਪਹਿਲਾਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਪਿੰਡ ਮਕੋੜ ਸਾਹਿਬ ਆਏ ਜੀ, ਸਾਡੇ ਬਹੁਤ ਚਿਰ ਤੋਂ ਮੰਗ ਸੀ ਸਾਡੇ ਵੀ ਗੇੜਾ ਮਾਰਨ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਸਾਨੂੰ ਲੱਖ ਰੁਪਇਆ ਕੈਸ਼ ਦਿੱਤਾ ਜੀ ਤੇ 2000 ਲੀਟਰ ਡੀਜ਼ਲ ਐਲਾਨ ਕੀਤਾ ਗਿਆ ਜੀ। ਹਾਂਜੀ, ਅੱਜ ਬਹੁਤ ਬਹੁਤ
ਲਗਾਤਾਰ ਤੁਹਾਡੇ ਵੱਲੋਂ ਮਦਦ ਕੀਤੀ ਜਾ ਰਹੀ, 5 ਲੱਖ ਰੁਪਏ ਦਾ ਡੀਜ਼ਲ ਵੀ ਭੇਜਿਆ ਗਿਆ ਤੁਹਾਡੇ ਵੱਲੋਂ, 5 ਲੱਖ ਰੁਪਏ ਦਾ ਡੀਜ਼ਲ ਵੀ ਭੇਜਿਆ ਗਿਆ ਜੀ।
ਕਿੰਨੇ?
ਪਰ ਜਿਹੜੀ ਮਦਦ ਇੱਕ ਪਾਸੇ ਜਦੋਂ ਸਰਕਾਰੀ ਜਾਂਦੇ ਨੇ, ਜਿਵੇਂ ਕੇਜਰੀਵਾਲ ਗਿਆ
ਦੇਸਾ ਖੇਤ ਇਸ ਨੂੰ ਮੈਂ ਉਹਦੇ 'ਚ ਗੱਲ ਨਹੀਂ ਕਰਨਾ ਚਾਹੁੰਦਾ।
ਨਹੀਂ, ਰਸਤਾ ਰੋਕ ਲਿਆ ਜਾਂਦਾ ਜੀ।
ਨਹੀਂ, ਮੈਂ ਜਿਹੜੀ ਬੇਨਤੀ ਕਰਨਾ ਚਾਹੁੰਦਾ, ਇੱਕ ਹੋਰ ਅਨਾਉਂਸ ਕਰਦਾ ਮੈਂ ਸਾਰਿਆਂ ਦੇ ਸਾਹਮਣੇ, ਆ ਸਾਰੇ ਇਲਾਕੇ ਨੂੰ ਜੇ ਬਚਾਉਣਾ ਹੈ ਤੇ ਆ ਬੰਦ ਸਾਰੇ ਕੰਕਰੀਟ ਦੇ ਹੋਣੇ ਚਾਹੀਦੇ, ਜਿਹੜੇ ਡੈਮ ਬੰਦੇ ਆ। ਤੇ ਆ 5-7 ਹਜ਼ਾਰ ਕਰੋੜ ਲੱਗਣਾ ਹੈ। ਆਪਣੀ ਸਰਕਾਰ ਆਏ, ਪੂਰੀ ਘੱਗਰ ਸਾਰਾ ਚੈਨਲਾਈਜ਼ ਇੱਕ ਪੱਕਾ ਕੰਕਰੀਟ ਦਾ ਬਣਾ ਦਾਂਗੇ, ਸੋ ਦੇ ਕਿਤੇ ਟੁੱਟ ਨਾ ਸਕੇ।
ਵੱਡੇ ਵੱਡੇ ਲੀਡਰ ਇੱਥੇ ਰਹੇ ਨੇ, ਪਰ ਫਿਰ ਵੀ ਘੱਗਰ ਦਾ ਅੱਜ ਦੇਖ ਲਓ ਇਹ ਹਾਲਾਤ ਨੇ ਜੀ।
ਚਲੋ ਹੁਣ ਕੀ ਕਰੀਏ? ਪਰ
ਕੈਬਨਿਟ ਮੀਟਿੰਗ ਵੀ ਕੈਂਸਲ ਹੋ ਗਈ ਜੀ, ਅੱਜ ਉਮੀਦ ਸੀ ਕਿ ਪੰਜਾਬ
ਮੈਂ ਹੁਣ ਉਹਦੇ ਬਾਰੇ ਵੀ ਕੁਝ ਨਹੀਂ ਕਹਿਣਾ ਚਾਹੁੰਦਾ।
ਜਦੋਂ ਵੀ ਕੋਈ ਸਵਾਲ ਪੁੱਛਦੇ ਜੀ, ਕਹਿੰਦੇ ਤੁਸੀਂ ਪੀਟੀਸੀ ਤੋਂ।
ਪੀਟੀਸੀ ਦਾ ਕਹਿ ਕੇ ਕੀ ਆ।
ਪੰਜ ਛੇ ਪਿੰਡਾਂ ਦੇ
ਸੋ ਜਿੱਥੇ ਪੰਜਾਬ ਦੇ 8 ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ, ਤਾਂ ਉੱਥੇ ਸੰਗਰੂਰ ਵਾਸੀ ਵੀ ਜਿਹੜੇ ਚਿੰਤਾ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਆ ਰਹੇ ਸੀਗੇ, ਕਿਉਂਕਿ ਹੜ੍ਹ ਦਾ ਜਿਹੜਾ ਸਤਰ ਸੀਗਾ ਉਹ ਵੱਧ ਰਿਹਾ ਸੀਗਾ। ਸੁਖਬੀਰ ਸਿੰਘ ਬਾਦਲ ਅੱਜ ਇੱਥੇ ਪਹੁੰਚੇ ਹੋਏ ਸੀਗੇ, ਮਕਰੋੜ ਸਾਹਿਬ ਵਿਖੇ ਪਹੁੰਚੇ ਹੋਏ ਸੀ। ਤਸਵੀਰਾਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਜਿੱਥੇ ਲੋਕਾਂ ਦੇ ਨਾਲ ਮਿਲੇ ਤਾਂ ਉੱਥੇ ਉਹਨਾਂ ਨੇ ਰਾਹਤ ਹੈ, ਕੁਛ ਨਾ ਕੁਛ ਰਾਹਤ ਜਿਹੜੀ ਹੈ ਉਹ ਵੀ ਦਿੱਤੀ ਹੈਗੀ ਆ। ਨਗਦ ਜਿਹੜੀ ਹੈਗੀ ਆ ਕੁਝ ਰਾਸ਼ੀ ਉਹਨਾਂ ਨੂੰ ਦਿੱਤੀ ਹੈ ਔਰ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਨਗਦ ਰਾਸ਼ੀ ਦੇ ਨਾਲ ਨਾਲ ਡੀਜ਼ਲ ਹੈ ਜਿਹੜਾ ਉਹ ਡੀਜ਼ਲ ਵੀ ਦਿੱਤਾ ਹੈਗਾ। ਸੁਖਬੀਰ ਸਿੰਘ ਬਾਦਲ ਦੇਖ ਸਕਦੇ ਹੋ ਗੱਡੀ ਦੇ ਵਿੱਚ ਮੌਜੂਦ ਹੈਗੇ ਨੇਗੇ। ਲੋਕਾਂ ਨੂੰ ਇਸ ਵਕਤ ਮਿਲ ਕੇ ਜਿਹੜਾ ਹੈਗਾ ਉਹਨਾਂ ਨੂੰ ਕੁਝ ਰਾਹਤ ਜ਼ਰੂਰ ਦਿੱਤੀ ਹੈ, ਪਰ ਨਾਲ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਵੀ ਕਿਹਾ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ ਤਾਂ ਉਹ ਇਸ ਘੱਗਰ ਨੂੰ ਜਿਹੜਾ ਕੰਕਰੀਟ ਦਾ ਪੱਕਾ ਜ਼ਰੂਰ ਕਰਨਗੇ। ਫਿਲਹਾਲ ਦੀ ਘੜੀ ਸੰਗਰੂਰ ਵਾਸੀ ਨੇ ਜਿਹੜੇ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ। Daily Prime Post ਦੇ ਲਈ ਸੰਜੀਵ ਗੋਇਲ, ਮਕਰੋੜ ਸਾਹਿਬ, ਸੰਗਰੂਰ।